ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਿਊ ਬਲੌਗ ਦੇ ਵਿੱਚ। ਲੋ ਜੀ, ਸਵੇਰ ਦਾ ਅੱਜ ਤਾਂ ਛੁੱਟ-ਪੁੱਟ ਛੁੱਟ-ਪੁੱਟ ਚੱਲੀ ਜਾਂਦਾ। ਚਲੋ ਵਧੀਆ, ਦੋ ਤਿੰਨ ਪਲਾਟ ਮਿਲ ਗਏ ਤੇਗੇ ਤੇ ਹੁਣ ਤਾਂ ਚੁੱਟ-ਪੁੱਟ ਵਾਲਾ ਕੰਮ ਆ ਗਿਆ। ਤੇ ਆ ਵੀ ਵਧੀਆ ਪਲਾਟ ਰਿਹਾ, ਵੱਢਿਆ ਆਪਾਂ ਸੋਹਣਾ। ਤੇ ਲੋ ਆਪਾਂ ਲੱਗ ਗਏ ਹੁਣ ਉੱਪਰ ਰੋਟੀ ਖਾਣ ਵਾਸਤੇ। ਤੇ ਉਹ ਬੰਦਾ ਚਲਾਉਂਦਾ ਆ ਵਾਲੀ ਨੰਬਰ ਕਰਦਾ ਬਹੁਤ ਆ, ਅੱਖਾਂ ਭਰ ਜਾਂਦੀਆਂ, ਬਹੁਤ ਨਾਸ ਵੱਜਦਾ। ਤੇ ਉਹ ਮਸ਼ੀਨ ਚੱਲਦੀ ਆ, ਲਓ ਜੀ, ਉਹ ਚੱਲਦੀ ਆ ਆਪਣੀ ਮਲਕੀਤ। ਇੱਧਰ ਇੱਕ ਆਈ ਆ ਕਰਤਾਰ, ਹਾਂ ਕਰਤਾਰ ਮਸ਼ੀਨ ਆਈ ਆ ਨਾਲ, ਇਹ ਵੀ ਚੱਲਦੀ ਆ। ਆਪਾਂ ਪਲਾਟ ਵੱਢਿਆ ਆਪਾਂ ਵੱਡਾ ਤੇ ਆਪਣੀ ਰੋਟੀ ਪਾਣੀ ਆ ਗਿਆ। ਦੇਖਦੇ ਹਾਂ ਅੱਜ ਲੱਸੀ ਲੁੱਸੀ ਆਈ ਆ, ਅੱਜ ਲੱਸੀ ਨਹੀਂ ਆਈ ਹੈਗੀ ਮੈਨੂੰ ਲੱਗਦਾ। ਚਲੋ ਰੋਟੀ ਖਾਂਦੇ ਆ ਜੀ। ਤਾਰਾਂ ਦੇ ਵਿੱਚੋਂ ਮਸ਼ੀਨ ਕੱਢਿਆ, ਬਹੁਤ ਔਖਾ ਵੱਢਿਆ ਆ, ਤਾਰਾਂ ਹੀ ਤਾਰਾਂ। ਇੱਧਰ ਨੂੰ ਦੇਖੋ, ਚਾਰੇ ਪਾਸੇ ਤਾਰਾਂ ਜਾਂਦੀਆਂ ਆ, ਐਂ ਜਾਂਦੀ ਆ, ਫਿਰ ਐਂ ਜਾਂਦੀਆਂ, ਦੋ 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 ਲਾਈਨਾਂ ਇੱਦਾਂ ਜਾਂਦੀਆਂ ਆ, ਤਿੰਨ ਤਿੰਨ ਤਾਰਾਂ। ਤੇ ਬਹੁਤ ਹੀ ਔਖਾ ਹੋਇਆ ਪਿਆ ਆ, ਤਾਰਾਂ ਹੀ ਬਹੁਤ ਆ ਭੈਣ ਦੇ ਯਾਰ ਦੀਆਂ ਇੱਧਰ ਨੂੰ। ਇਹ ਤਾਂ ਕਿਸ਼ਤੀ ਕਿਸ਼ਤੀ ਦੇ ਨਾਲ ਟਕਰਾਉਣ ਲੱਗੀ ਹੋਈ ਆ, ਇਹ ਰਿਪੇਅਰ ਦੇ ਵਿੱਚ ਹੋਇਆ।
पंप पे लाना, पंप पे डीजल डलवाएंगे।
पंप पे जाऊँ सीधी अभी?
टंकी फुल करवाएंगे। वो एक घंटा पड़ा है।
नहीं, क्या बोला, सच बता।
ये पंप पे ले आना, टंकी डीजल डलवा लो।
डीजल डलवा ले पहले, उसके बाद
उसके बाद काटना है।
किधर?
वही बताएगा किधर काटना है।
ਲੋ ਜੀ ਨਿਬੜਿਆ। ਤਾਰਾਂ ਤੂਰਾਂ ਦਾ ਬਹੁਤ ਆ ਬਾਈ, ਤਾਰਾਂ ਤੋਂ ਮਾੜਾ ਬਚਾ ਕੇ ਕੰਮ ਕਰਿਆ ਕਰੋ। ਹਲੇ ਲਾਈਟ ਲੂਟ ਦਾ ਕੋਈ ਭਰੋਸਾ ਨਹੀਂ ਹੈ, ਕਦ ਆ ਜਾਵੇ, ਕਿੱਧਰ ਆ ਜਾਵੇ।
शिवा की गाड़ी किधर?
वो खड़ी है शायद। नाम हमारे?
राज।
राज, ये प्यार फिल्म का राज है। है राज, कौन सी कक्षा में पढ़ता है?
फर्स्ट।
फर्स्ट। कितनी एज है तेरी?
क्या?
कितने साल का है?
आठ।
आठ साल का। तू रे?
बारह।
बारह साल। कितनी कक्षा में पढ़ते हो?
पांचवी।
पांचवी। हट्टा कट्टा है यार, हट्टा कट्टा है ये। हैं, क्या खाता है?
खाना।
कौन सा?
मैगी, फ्रूट्स और ये।
कितनी रोटी खाता है?
तीन।
है एक टाइम?
हम्म।
तीन रोटी ज़्यादा खाया कर, हट्टा कट्टा बन जा फिर।
तीन बाटी खाता है।
तू कितनी खाता है?
एक।
एक। दिखाना तुम्हारा पेट। अरे छोटा सा तो पेट है इसका। एक पच जाती है। ਚਲੋ ਬਹੁਤ ਵਧੀਆ। ਚਲੋ ਜਵਾਕਾਂ ਦਾ ਛੋਟੇ ਛੋਟਾ ਆ ਪਿਆਰ ਹੁੰਦਾ ਆ। ਤੇ ਬਾਕੀ ਆ ਇਹਦਾ ਵੱਢਣ ਲੱਗੇ ਆ ਆਪਾਂ, ਮਸ਼ੀਨ ਚੱਲਦੀ ਆ। ਇੱਧਰ ਜਾ ਰਹੀ ਹੈ ਮਸ਼ੀਨ। ਪੰਪ ਤੇ ਲੱਗ ਗਿਆ ਅੱਧਾ ਹੁਣ ਅੱਧਾ ਪੌਣਾ ਘੰਟਾ ਪੰਪ ਤੇ ਲੱਗ ਗਿਆ। ਉਹ ਚੱਲ ਪਈ ਪੁੰਨੀ, ਉਹਦੇ ਪਿੱਛੇ ਮਸ਼ੀਨ ਦੇ ਉਹ ਆ ਟਰਾਲੀ ਤੂੜੀ ਵਾਲੀ। ਇੱਕ ਉਹ ਜਾਂਦੀ ਆ ਭਰੀ ਹੋਈ ਲਈ ਜਾਂਦੀ ਆ, ਇੱਕ ਉਹ ਤੂੜੀ ਟਰਾਲੀ ਵਾਲੀ ਆ। ਕੰਪੈਨ ਨੇ ਮਗਰ ਬਣਾਈ, ਪੁੰਨੀ ਮਸ਼ੀਨ ਕਹਿੰਦੇ ਇਹਨੂੰ। ਇਹ ਮਗਰ ਚੱਲਦੀ ਆ, ਚੱਲਦੀ ਬਹੁਤ ਸਲੋ ਆ, ਨਾਲੇ ਤੂੜੀ ਬਣਾਉਂਦੀ ਆ, ਚੱਲਦੀ ਬਹੁਤ ਸਲੋ ਆ। ਜਾਲੀ ਝਾੜਨ ਲੱਗਿਆ ਬੰਦਾ ਆ ਕੇ। ਆਹ ਸਾਡੇ ਵਾਲੀ ਚੱਲਦੀ ਆ ਇੱਧਰ, ਉਹ ਚੱਲਦੀ ਆਪਣੇ ਵਾਲੀ। ਜੀ ਆਪਾਂ ਅੱਜ ਪੁੰਨੀ ਦੇ ਉੱਤੇ ਆਏ ਆ, ਮੁੰਡਾ ਚਲਾਉਂਦਾ ਸੀਗਾ ਕੋਲ ਆਪਣੇ ਏਰੀਏ ਦਾ ਹੀ ਆ, ਤੇ ਮੈਂ ਕਿਹਾ ਚੱਲ ਗੇੜਾ ਮਾਰ ਕੇ ਆਈਏ ਪੁੰਨੀ ਤੇ। ਤੇ ਚਲੋ ਕਰਦੇ ਆ ਗੱਲ ਮੁੰਡੇ ਨਾਲ ਆਪਾਂ, ਕੀ ਕਹਿੰਦਾ ਇਹ ਦੇਖਦੇ ਆ। ਕਿਆ ਹਾਲ ਆ ਵੀਰਾ? ਕਿਆ ਹਾਲ ਆ?
ਵਧੀਆ ਬਾਈ, ਤੂੰ ਸੁਣਾ।
ਕਿਆ ਨਾਮ ਆ?
ਹੈ ਬਾਈ?
ਕਿਆ ਨਾਮ ਆ?
ਸ਼ਕਤੀ ਕਪੂਰ। ਰਾਜੂ ਆ ਬਾਈ।
ਰਾਜੂ।
ਹਾਂ ਬਾਈ।
ਅੱਛਾ, ਕਿਆ ਹਿਸਾਬ ਕਿਤਾਬ ਆ ਮਸ਼ੀਨ ਦਾ?
ਠੀਕ ਆ, ਵਧੀਆ ਬਾਈ।
राजा राजू हिंदुस्तानी।
ਕਿੰਨੇ ਕ ਵੱਢ ਹੋ ਜਾਂਦੇ ਆ?
ਬਸ ਥੋੜੇ ਹੀ ਵੜਦੇ ਆ ਬਾਈ ਵਾਹਣ ਨਾਲ।
ਮੇਰਾ ਵੀ ਸਾਲਾ ਖਤਮ ਹੋ ਗਿਆ ਕੰਮ ਉੱਧਰ। ਉਹ ਵਧੀਆ ਚੱਲਦੀ ਆ
ਵਧੀਆ, ਉਹਦਾ ਵਧੀਆ ਚੱਲਦੀ ਆ।
ਹੈਂ?
ਬੈਗ ਬੂਕ ਲਾਉਣ ਦਾ ਬਾਹਲਾ ਪੰਗਾ, ਉਹਦਾ ਵਧੀਆ ਚੱਲ।
ਉਹ ਔਖਾ ਤਾਂ ਹੈ ਨਹੀਂ ਐਡਾ ਕੋਈ ਕੰਮ,
थोड़े नीचे कर।
ਥੋੜਾ ਥੱਲੋਂ ਵੱਢਿਆ ਕਰ ਭਾਵੇਂ ਅੱਧੀ ਇਧਰ ਤੂੜੀ ਨਿਕਲ ਜਾਣੀ ਆ।
ਲੋਡ ਵਾਲਾ ਲੈਂਦੀ ਆ। ਇਹਦਾ ਮਾੜਾ ਜਿਹਾ ਵੀ ਨੀ ਗਿੱਲਾ ਚਾਹੀਦਾ, ਇਹਦਾ ਜਮੀ ਸੁੱਕਾ ਚਾਹੀਦਾ।
ਕਿੰਨਾ
ਸਾਢੇ ਸਤਾਰਾਂ ਸੌ ਰੇਸ ਆ, ਸਾਢੇ ਪੰਜ ਸੌ ਇਹਦੇ ਚੱਕਰ ਨੇ।
ਚੱਲ ਠੀਕ ਆ ਫਿਰ, ਮੈਂ ਵੀ ਲੈ ਕੇ ਚੱਲਾਂ ਮਸ਼ੀਨ, ਉਹ ਮੇਰੀ ਵਿਹਲੀ ਹੋ ਗਈ। ਉਹ ਦੇਖ ਲਓ ਜੀ ਤੂੜੀ ਦਾ ਡੱਬਾ, ਤੂੜੀ ਵੀ ਬਣਾਉਂਦੇ ਨਾਲ ਦੀ ਨਾਲ ਇਹ, ਫਿਰ ਵੀ ਇੰਨੀ ਉੱਚੀ। ਲਓ ਜੀ, ਆਪਣਾ ਕੰਮ ਹੋਇਆ ਖਤਮ, ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਪੈਣ ਦੀਆਂ ਤਿਆਰੀਆਂ ਦੇ ਵਿੱਚ ਆ। ਚਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੇ ਨਵੀਂ ਵੀਡੀਓ 'ਚ ਮਿਲਦੇ ਆ ਫਿਰ ਕੋਈ ਤੇ ਹੋਰ ਕੋਈ ਗੱਲਬਾਤ ਕਰਦੇ ਆ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। Channel subscribe and like share ਕਰਿਓ ਬਾਈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।